ਤੇ ਜਿਹੜੀ ਅੱਜ ਦੁਪਹਿਰ 3 ਵਜੇ 2 ਕਰੋੜ ਤੱਕ ਪਹੁੰਚੀ। ਹਜੇ ਕੱਲ ਦਾ ਟਾਈਮ ਵੀ ਖੁੱਲਾ ਰੱਖਿਆ, ਕੱਲ 9 ਵਜੇ ਫਾਈਨਲ ਹੋਏਗਾ। ਜੇ ਸਾਰਾ ਪਿੰਡ ਸਹਿਮਤ ਹੋ ਕੇ ਇਹ ਪੰਚਾਇਤ ਘਰ ਵਿੱਚ ਬਹਿ ਜਾਏਗਾ ਤੇ ਆਪਾਂ ਨੂੰ ਇਹ ਜਿਹੜਾ ਕੱਲ ਚੈੱਕ ਅਸੀਂ 12 ਵਜੇ ਤੋਂ ਪਹਿਲਾਂ ਪਹਿਲਾਂ ਦੇ ਦਿਆਂਗੇ, ਜਦੋਂ ਪਿੰਡ ਫਾਈਨਲ ਕਰ ਦੇਗਾ ਵੀ ਇਹ ਸਰਪੰਚ ਨੇ।
ਜੇ ਕਿਸੇ ਨੇ 2 ਕਰੋੜ ਤੋਂ ਬੋਲੀ ਵੱਧ ਦੇਤੀ ਤੇ ਫਿਰ ਬੋਲੀ ਦਿਓਗੇ ਜਾਂ ਛੱਡ ਦਿਓਗੇ ਬੋਲੀ?
ਨਹੀਂ ਜੀ, ਇਹ ਤੋਂ ਤਾਂ ਜਿੱਥੋਂ ਕੋਈ ਮਰਜ਼ੀ ਆ ਜੇ।
ਬੋਲੀ ਦਿਓਗੇ ਜ਼ਰੂਰ।
ਹਾਂਜੀ, ਬੋਲੀ ਦਵਾਂਗੇ ਜੀ, ਭਾਵੇਂ ਕੋਈ ਲੱਖ ਵਜੇ, 10 ਵਜੇ, 50 ਵਜੇ ਵਧਾਂਗੇ ਬੋਲੀ। ਜਿੱਥੋਂ ਤੱਕ ਆਪਣਾ ਮਨ ਦਾ ਸ਼ੌਂਕ ਆ ਵੀ ਪਿੰਡ ਲਈ ਕੁਝ ਨਾ ਕੁਝ ਕਰਕੇ ਵਿਖਾਲਣਾ, ਵੀ ਇੱਕ ਸੰਮਤੀ ਦੇ ਨਾਲ ਜਿਹੜਾ ਆ ਉਹ ਬਣਾਇਆ ਜਾਵੇ। ਸਾਡੇ ਤੋਂ ਇਹ ਨਹੀਂ ਵੀ ਅਸੀਂ 2 ਕਰੋੜ ਕਹਿ ਤਾ, ਕੋਈ ਚਾਹਵਾਨ ਹੈਗਾ ਕਰ ਲਏ, ਅਸੀਂ ਉਹਦੇ ਨਾਲ ਰਾਂ। ਬੀਜੇਪੀ ਵੱਲੋਂ ਐਮਐਲਏ ਦੀ ਟਿਕਟ ਮਿਲਦੀ ਤਾਂ ਉਹ ਵੀ ਲੜਾਂਗੇ।
ਪੱਕੀ ਗੱਲ ਜੀ, ਬਹੁਤ।
2 ਕਰੋੜ ਤੇ ਕੁਝ ਵੀ ਨਹੀਂ, ਅਸੀਂ ਤਾਂ 10 ਕਰੋੜ ਵੀ ਲਾਉਣ ਨੂੰ ਤਿਆਰ ਆ।
ਪੰਚਾਇਤੀ ਚੋਣਾਂ ਦਾ ਬਿਗਲ ਵੱਜਦਿਆਂ ਹੀ ਪੰਜਾਬ ਦੇ ਵਿੱਚ ਚੋਣਾਂ ਦਾ ਜਿਹੜਾ ਮਾਹੌਲ ਆ ਉਹ ਗਰਮਾ ਗਿਆ। ਤੁਹਾਨੂੰ ਦੱਸ ਦਈਏ ਕਿ ਕੱਲ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਪੰਚਾਇਤੀ ਲੈਣ ਵਾਸਤੇ 35 ਲੱਖ ਤੱਕ ਦੀ ਬੋਲੀ ਗਈ ਹੈ, ਪਰ ਅੱਜ ਜੇ ਕਹੀਏ ਹੱਦਾਂ ਬੰਨੇ ਟੱਪੇ ਗਏ ਨੇ ਤੇ ਉਹ ਝੂਠ ਨਹੀਂ ਹੋਏਗਾ, ਕਿਉਂਕਿ ਇਸ ਵਕਤ ਅਸੀਂ ਖੜੇ ਹਾਂ ਪਿੰਡ ਹਰਦੋਰਵਾਲ ਦੇ ਵਿੱਚ, ਜਿੱਥੇ ਕਿ ਆਤਮਾ ਸਿੰਘ ਨਾਮਕ ਵਿਅਕਤੀ ਜਿਹੜੇ ਕਿ ਬੀਜੇਪੀ ਨਾਲ ਸੰਬੰਧ ਰੱਖਦੇ ਨੇ, ਇਸ ਪਿੰਡ ਦੇ ਮੋਹਤਬਰ ਨੇ, ਉਹਨਾਂ ਵੱਲੋਂ 2 ਕਰੋੜ ਰੁਪਏ ਦੀ ਪੰਚਾਇਤੀ ਦੀ ਬੋਲੀ ਜਿਹੜੀ ਹੈ ਪੰਚਾਇਤ ਲੈਣ ਵਾਸਤੇ ਲਗਾ ਦਿੱਤੀ ਗਈ ਹੈ, ਜਦ ਕਿ ਸਾਹਮਣੇ ਵਾਲੇ ਪਾਸਿਓਂ ਜਿਹੜੀ ਆਵਾਜ਼ ਆਈ ਸੀ ਉਹ 1 ਕਰੋੜ ਤੱਕ ਆਈ ਸੀ, ਪਰ ਇਹਨਾਂ ਨੇ 1 ਕਰੋੜ ਤੋਂ ਸਿੱਧੇ ਹੀ 2 ਕਰੋੜ ਰੁਪਇਆ ਕਹਿ ਦਿੱਤਾ। ਅਸੀਂ ਇਸ ਵਕਤ ਖੜੇ ਹਾਂ ਪਿੰਡ ਹਰਦੋਰਵਾਲ, ਡੇਰਾ ਬਾਬਾ ਨਾਨਕ ਦਾ ਇਹ ਆਖਰੀ ਪਿੰਡ ਆ ਔਰ ਇਹ ਆਖਰੀ ਪਿੰਡ ਦੇ ਵਿੱਚ ਇੱਕ ਕਰਿਸ਼ਮਾ ਜਿਹੜਾ ਕਿ ਪੰਜਾਬ ਦੀ ਸਭ ਤੋਂ ਵੱਡੀ ਬੋਲੀ 2 ਕਰੋੜ ਰੁਪਇਆ ਸਰਪੰਚੀ ਲੈਣ ਵਾਸਤੇ ਸਾਡੇ ਨਾਲ ਖੁਦ ਮੌਜੂਦ ਨੇ ਆਤਮਾ ਸਿੰਘ ਜੀ, ਜਿਨ੍ਹਾਂ ਨੇ ਬੋਲੀ ਲਗਾਈ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਅੱਜ ਬੋਲੀ ਲੱਗੀ ਆ ਤੇ ਸਾਰਾ ਵਾਕਿਆ ਕਿਵੇਂ ਆ? ਤੇ
ਇਹ ਜੀ ਪੰਚਾਇਤ ਦੀਆਂ ਚੋਣਾਂ ਨੂੰ ਲੈ ਕੇ ਤੇਜ਼ੀ ਤੇ ਅੱਗੇ ਬਹੁਤ ਹੈ ਪੰਜਾਬ 'ਚ, ਵੀ ਕਾਫੀ ਚਿਰ ਦੇ ਲੋਕਾਂ ਨੂੰ ਇੰਤਜ਼ਾਰ ਹੀ ਇਹਦਾ। ਤੇ ਹੁਣ ਜਿਹੜਾ ਇਹੀ ਕਿਹਾ ਜਾਂਦਾ ਬਾਰ-ਬਾਰ ਵੀ ਹਰ ਇੱਕ ਨੂੰ ਮੌਕਾ ਨਹੀਂ ਮਿਲਦਾ, ਕੋਈ ਪਿੰਡ ਦਾ ਸਰਪੰਚ ਆ ਉਹ ਪੈਸੇ ਨਹੀਂ ਲਾਉਂਦਾ। ਪਿੰਡ ਦੀ ਐਤਕਾਂ ਮੌਜੂਦਗੀ ਦੀ ਸਲਾਹ ਹੀ ਅੱਜ ਕੱਲ੍ਹ ਸਵੇਰ ਦੀ ਵੀ ਜਿਹੜਾ ਅਸੀਂ ਆ ਕੋਈ ਪਿੰਡ ਚੋਂ ਮੋਤਬਰ ਆਪ ਚੁਣ ਕੇ ਤੇ ਜੇ ਉਹ ਕੀ ਪਿੰਡ ਵਾਸਤੇ ਕੀ ਕਰ ਸਕਦਾ, ਉਹਦੇ ਵਿੱਚ ਥੋੜ੍ਹੀਆਂ ਥੋੜ੍ਹੀਆਂ ਬੋਲੀਆਂ ਕੱਲ੍ਹ ਤੋਂ ਸ਼ੁਰੂ ਹੋਈਆਂ ਸੀ ਤੇ ਜਿਹੜੀ ਅੱਜ ਦੁਪਹਿਰ 3 ਵਜੇ 2 ਕਰੋੜ ਤੱਕ ਪਹੁੰਚੀ। ਹਜੇ ਕੱਲ੍ਹ ਦਾ ਟਾਈਮ ਵੀ ਖੁੱਲਾ ਰੱਖਿਆ, ਕੱਲ੍ਹ 9 ਵਜੇ ਫਾਈਨਲ ਹੋਏਗਾ। ਜੇ ਸਾਰਾ ਪਿੰਡ ਸਹਿਮਤ ਹੋ ਕੇ ਇਹ ਪੰਚਾਇਤ ਘਰ ਵਿੱਚ ਬਹਿ ਜਾਏਗਾ ਤੇ ਆਪਾਂ ਨੂੰ ਇਹ ਜਿਹੜਾ ਕੱਲ੍ਹ ਚੈੱਕ ਅਸੀਂ 12 ਵਜੇ ਤੋਂ ਪਹਿਲਾਂ ਪਹਿਲਾਂ ਦੇ ਦਿਆਂਗੇ, ਜਦੋਂ ਪਿੰਡ ਫਾਈਨਲ ਕਰ ਦੇਗਾ ਵੀ ਇਹ ਸਰਪੰਚ ਨੇ।
ਜੇ ਕਿਸੇ ਨੇ 2 ਕਰੋੜ ਤੋਂ ਬੋਲੀ ਵੱਧ ਦੇਤੀ ਤੇ ਫਿਰ ਬੋਲੀ ਦਿਓਗੇ ਜਾਂ ਛੱਡ ਦਿਓਗੇ ਬੋਲੀ?
ਨਹੀਂ ਜੀ, ਇਹ ਤੋਂ ਤਾਂ ਜਿੱਥੋਂ ਕੋਈ ਮਰਜ਼ੀ ਆ ਜੇ।
ਬੋਲੀ ਦਿਓਗੇ?
ਹਾਂਜੀ, ਬੋਲੀ ਦਵਾਂਗੇ ਜੀ, ਭਾਵੇਂ ਕੋਈ ਲੱਖ ਵਧੇ, 10 ਵਧੇ, 50 ਵਧੇ, ਵਧਾਂਗੇ ਬੋਲੀ। ਜਿੱਥੋਂ ਤੱਕ ਆਪਣਾ ਮਨ ਦਾ ਸ਼ੌਂਕ ਆ ਵੀ ਪਿੰਡ ਲਈ ਕੁਝ ਨਾ ਕੁਝ ਕਰਕੇ ਵਿਖਾਲਣਾ।
ਜੇ ਪੰਜਾਬੀ 'ਚ ਕਹਿ ਦਈਏ ਤਾਂ ਕਹੋ ਕਿ ਭੱਜਣ ਨਹੀਂ ਦੇਣਾ, ਜਿੱਥੇ ਮਰਜ਼ੀ ਭੱਜ ਲਾ।
ਭੱਜਣ ਤਾਂ ਤੁਹਾਨੂੰ ਪਤਾ ਆਂਦੇ ਹੁੰਦੇ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਆ, ਵਾਹਣ ਤੇ ਇੱਕੋ ਜਿਹੇ ਹੀ ਆ ਸਾਰਿਆਂ ਨੂੰ, ਪਰ ਮਜ਼ਾ ਆਪਣੀ ਆਪਣੀ ਜਿਹੜੀ ਚਾਹਤ ਆ, ਖੁਸ਼ੀ ਆ, ਉਹ ਸਾਨੂੰ ਇਹ ਆ ਵੀ ਆਪਾਂ ਕੁਝ ਕਰਕੇ ਵਿਖਾ ਲੈਣਾ। ਇਹ ਗੱਲਾਂ ਹਰ ਸਾਲ ਹੁੰਦੀਆਂ ਨੇ ਵੀ ਮੰਤਰੀ ਪੈਸੇ ਲੈ ਜਾਂਦੇ ਆ, ਮੰਤਰੀ ਪੈਸੇ ਲੈ ਕੇ ਬਣਾ ਦਿੰਦੇ ਆ, ਦੂਜਿਆਂ ਦੇ ਕਾਗਜ਼ ਰਿਜੈਕਟ ਕਰ ਦਿੰਦੇ ਆ, ਜਿਹੜੀ ਆ ਚੁੱਲ੍ਹਾ ਟੈਕਸ ਦੀ ਰਸੀਦ ਆ ਉਹ ਨਹੀਂ ਮਿਲਦੀ, ਇਸ ਕਰਕੇ ਪਿੰਡ 'ਚ ਵਿਵਾਦ ਉੱਠਦੇ ਆ। ਅਸੀਂ ਪਾਰਟੀਬਾਜ਼ੀ ਤੋਂ ਅਲੱਗ ਹੋ ਕੇ ਅਸੀਂ ਆਨੇ ਆ ਵੀ ਇੱਕ ਸੰਮਤੀ ਦੇ ਨਾਲ ਜਿਹੜਾ ਆ ਉਹ ਬਣਾਇਆ ਜਾਵੇ। ਸਾਡੇ ਤੋਂ ਇਹ ਨਹੀਂ ਵੀ ਅਸੀਂ 2 ਕਰੋੜ ਕਹਿ ਤਾ, ਕੋਈ ਚਾਹਵਾਨ ਹੈਗਾ ਕਰ ਲਏ, ਅਸੀਂ ਉਹਦੇ ਨਾਲ ਰਾਂ। ਕੋਈ ਵੱਧ ਕਹਿ ਸਕਦਾ ਕਵੇ, ਜਿੱਥੋਂ ਤੱਕ ਸਾਡੀ ਪਹੁੰਚ ਅਸੀਂ ਕਵਾਂਗੇ।
ਮਤਲਬ ਇੱਕ ਗੱਲ ਮੈਂ ਇਹ ਕਹਾਂਗਾ ਕਿ ਤੁਸੀਂ ਕਿਹਾ ਕਿ ਜੇ 2 ਕਰੋੜ ਤੋਂ ਵੱਧ ਦੀ ਬੋਲੀ ਵੀ ਲੱਗਦੀ ਹੈ ਤੇ ਅਸੀਂ ਵੀ ਦੇਖਾਂਗੇ ਵੀ ਕੌਣ ਕਿੱਥੋਂ ਤੱਕ ਲਾਉਂਦਾ, ਤੇ ਤੁਸੀਂ ਵੀ ਵਾਹ ਲਾਓਗੇ ਪੂਰੀ।
ਹਾਂਜੀ, ਅਸੀਂ ਆਪਣੀ ਵਾਹ ਜਿਹੜੀ ਆ ਲਾਵਾਂਗੇ, ਜਿੱਥੋਂ ਤੱਕ ਸਾਨੂੰ ਖੁਸ਼ੀ ਆਊਗੀ, ਆਪਣੇ ਪਿੰਡ ਵਾਸਤੇ ਕੁਝ ਕਰਕੇ ਵਿਖਾ ਲਾਂਗੇ। 20 ਸਾਲ ਤੋਂ ਕੋਈ ਪੈਸਾ ਨਹੀਂ, 300 ਕਿੱਲੇ ਤੋਂ ਪਲੱਸ ਇੱਥੇ ਪੈਲੀ ਆ, 55 ਤੋਂ 60 ਲੱਖ ਦੀ ਬੋਲੀ ਹੁੰਦੀ ਆ ਸਾਲ ਦੀ, ਤੇ ਪੈਸਾ ਜਿਹੜਾ ਆ ਉਹ ਮੇਰੇ ਹਿਸਾਬ ਨਾਲ ਨਹੀਂ ਪਿੰਡ ਦੇ ਨਲਕੇ ਦਾ ਵੀ ਪਾਣੀ ਬਾਹਰ ਕੱਢ ਸਕੇ, ਸਾਰੇ ਪਿੰਡ ਦਾ ਤਾਂ ਬੜੀ ਦੂਰ ਦੀ ਗੱਲ ਹੈ।
ਤੇ ਜੇ 5 ਤਰੀਕ ਤੋਂ ਪਹਿਲੋਂ ਪਹਿਲੋਂ ਜਾਂ ਉਸ ਤੋਂ ਬਾਅਦ ਕਾਗਜ਼ ਹੀ ਦਾਖਲ ਤਾਂ ਤੁਹਾਡੇ ਹੁਣ ਦਿੱਤੇ, ਫਿਰ ਕਿੱਦਾਂ ਕਰੋਗੇ?
ਨਹੀਂ ਜੀ, ਇਹ ਤਾਂ ਪਿੰਡ ਦੇ ਸਹਿਮਤ ਆ। ਇਹ ਨਹੀਂ ਵੀ ਇੱਕ ਬੰਨੇ ਕਾਗਜ਼ ਦਾਖਲ ਕਰਾਉਣ, ਦੂਸਰੇ ਬੰਨੇ ਜੋ ਪਿੰਡ ਨੇ ਫੈਸਲਾ ਕੀਤਾ ਵੀ ਅਸੀਂ ਸੰਮਤੀ ਨਾਲ ਪਿੰਡ ਦੇ ਹੀ ਪਿੰਡ ਵਿੱਚ ਰਹਿ ਕੇ ਬਣਾਉਣਾ ਹੈ ਜੀ। ਹਾਂਜੀ, ਪਿੰਡ 'ਚ ਰਹਿ ਕੇ ਵੀ ਹਰ ਇੱਕ ਦੀ ਆਵਾਜ਼ ਆ, ਕੋਈ ਵੀ ਆਵਾਜ਼ ਦੇ ਸਕਦਾ ਆਪਣੀ, ਜਿੱਥੋਂ ਤੱਕ ਕਿਸੇ ਨੂੰ ਪਹੁੰਚਦਾ। ਇਹ ਪਿੰਡ ਦੀ ਖੁਸ਼ੀ ਹੀ ਐਤਕਾ ਉਹਨੂੰ ਅਸੀਂ।
ਸੱਤਾ ਧਿਰ ਪਾਰਟੀ ਜਿਹੜੀ ਆ ਉਹ ਧੱਕਾ ਕਰ ਸਕਦੀ, ਤੁਹਾਨੂੰ ਲੱਗਦਾ?
ਹਾਂਜੀ,
ਧੱਕਾ ਹੋ ਸਕਦਾ ਤੁਹਾਡੇ ਨਾਲ, ਲੱਗਦਾ ਤੁਹਾਨੂੰ?
ਧੱਕਾ ਤੇ ਵੇਖੋ ਜੀ, ਬੀਜੇਪੀ ਨੂੰ ਤੇ ਲੋਕੀ ਪਿੰਡ 'ਚ ਨਹੀਂ ਵੜਨ ਦਿੰਦੇ, ਤੇ ਅਸੀਂ ਤੇ ਫੇਰ ਪਿੰਡ 'ਚ ਰਹਿਣ ਡੇ ਆ, ਠੀਕ ਹੈ ਨਾ। ਇਹ ਆਮ ਆਦਮੀ ਪਾਰਟੀ ਹੈ ਤੇ ਬੀਜੇਪੀ ਨੂੰ ਲੋਕੀ ਆਂਦੇ ਸੀ ਮਾੜਾ, ਇਹ ਤੇ ਆਪ ਹੀ ਉਹ ਤੋਂ ਜ਼ਿਆਦਾ। ਹੁਣ 1000 ਰੁਪਈਆ ਪਰਮਲ ਦਾ ਰੇਟ ਹੀ ਹਟਾਤਾ ਇਹਨਾਂ, ਹੋਰ ਇਹ ਤੋਂ ਵੱਡੀ ਲੁੱਟ ਕੀ ਕਰਨੀ ਆ? 2 ਕਰੋੜ ਤੇ ਸਾਡਾ ਐਤਕਾਂ ਦੇ ਸੀਜ਼ਨ 'ਚ ਹੀ ਉੱਡ ਜਾਣਾ, ਤੇ ਉਹੀ ਪਿੰਡ ਦੇ ਲਾਉਨੇ ਜਿੱਥੇ ਇੰਨੇ ਫਸਲਾਂ 'ਚੋਂ ਘਾਟੇ ਖਾਣ ਡੇ ਆ ਤੇ ਪੰਜਾਬ ਸਰਕਾਰ ਡਈ ਆ, ਤੇ ਉੱਥੇ ਆਪਾਂ ਇਹਨੂੰ ਹੀ ਪਿੰਡ ਨੂੰ ਹੀ ਅਹਿਮੀਅਤ ਦਿੱਤੀ ਆ ਵੀ ਪਿੰਡ ਨੂੰ ਹੀ ਕੁਛ ਕਰਕੇ ਵਿਖਾਲਾਂਗੇ।
ਤੇ ਇਹ 2 ਕਰੋੜ ਜਿਹਦੀ ਬੋਲੀ ਦਿੱਤੀ ਹੈ, 2 ਕਰੋੜ ਮੰਨ ਲਓ ਜੇ ਕੱਲ ਮੰਨ ਜਾਂਦੇ ਆ, ਕੋਈ ਮੈਦਾਨ ਦੇ ਵਿੱਚ ਨਹੀਂ ਆਉਂਦਾ ਬੋਲੀ ਦੇਣ ਵਾਸਤੇ, ਤੇ ਇਸ 2 ਕਰੋੜ ਨੂੰ ਪਿੰਡ ਦੇ ਵਿਕਾਸ ਵਾਸਤੇ ਲਾਓਗੇ?
ਇਹ ਜੀ ਪਿੰਡ 'ਚ ਇੱਕ ਕਮੇਟੀ ਬਣਾਈ ਜਾਊਗੀ, ਉਹਦੇ 'ਚ ਜਿੱਥੇ ਪਰਨ ਕਰਨਗੇ, ਜਿੱਥੇ ਲਾਉਣਾ ਚਾਹਣਗੇ ਉਹ ਲਾ ਸਕਦੇ ਆ। ਇਹ ਨਹੀਂ ਵੀ ਅਸੀਂ ਆ 2 ਕਰੋੜ ਆਪ ਹੀ ਲੈ ਕੇ ਤੇ ਆਪ ਹੀ ਲਾ ਕੇ ਦਈਏ। ਉਹ ਜਿੱਥੇ ਪਾਣੀ ਦਾ ਨਿਕਾਸ ਸਾਡਾ ਜਿਹੜਾ ਸਭ ਤੋਂ ਵੱਡੀ ਮੁਸ਼ਕਲ ਆ, ਉਹ ਇੰਨੇ 'ਚ ਸਾਡੀ ਆਰਾਮ ਨਾਲ ਸੋਲਵ ਹੋ ਜਾਣੀ ਆ। ਇਹਦੇ 'ਚ ਸਾਨੂੰ ਕੋਈ ਮੁਸ਼ਕਲ ਨਹੀਂ। ਜਿਹੜਾ ਪਿੰਡ ਗਟਾਗਟ ਨਰਕ ਨਾਲ ਭਰ ਜਾਂਦਾ ਆ ਮੀਂਹ ਆਉਣ ਤੇ, ਉਹਦੇ ਵਿੱਚ ਸਾਡੇ ਕੋਈ 10-15 ਮਰਲੇ ਵੀ ਥਾਂ ਨਹੀਂ ਹੈਗਾ, ਜਦ ਕਿ ਇਹਦੀ 4500 ਏਕੜ ਤੋਂ ਪਲੱਸ ਪੈਲੀ ਆ ਪਿੰਡ ਦੀ।
ਸਾਰੇ ਸਰਪੰਚ ਹੀ ਖਾ ਗਏ ਨੇ।
ਆ।
ਤਿੰਨ ਚਾਰ ਵਾਰੀ ਸਰਪੰਚੀ ਖਾ ਗਏ ਨੇ, ਉਹਨਾਂ ਨੇ ਜਵਾਨੀ ਲਾਈ।
ਇੱਕ ਦੱਸੋ ਕਿ ਪੈਸੇ ਕਿੱਦਾਂ ਦਿਓਗੇ, ਕੈਸ਼ ਦਿਓਗੇ ਜਾਂ ਚੈੱਕ ਦਿਓਗੇ, ਕਿਸ ਤਰ੍ਹਾਂ ਦਿਓਗੇ, ਜਾਂ ਜਿੱਦਾਂ ਉਹਨਾਂ ਦੀ ਮਰਜ਼ੀ ਹੋਏਗੀ?
ਨਹੀਂ ਜੀ, ਜਿੱਦਾਂ ਚਾਹਣਗੇ ਚੈੱਕ ਰਾਹੀਂ ਪੈਸੇ ਤੇ ਇੰਨੀ ਰਕਮ ਤੇ ਚੈੱਕ ਰਾਹੀਂ ਜਾਣੀ ਆ। ਚੈੱਕ ਅਸੀਂ ਅੱਜ ਵੀ ਨਾਲ ਦਿੱਤੇ ਆ ਗੁਰਦੁਆਰਾ ਸਾਹਿਬ, ਸਵੇਰੇ ਵੀ ਅਲੌਸਮੈਂਟ ਹੋਈ, ਪਹਿਲਾਂ ਚੈੱਕ ਖੜੇ ਆ। ਉਹਦੇ ਤੋਂ ਬਾਅਦ ਇਹ ਆ ਵੀ ਜਿਹੜੇ ਚੈੱਕ ਰਾਹੀਂ ਪੇਮੈਂਟ ਹੋਏਗੀ ਸਾਰੀ। ਹਾਂ, ਚੈੱਕ ਰਾਹੀਂ ਪੇਮੈਂਟ ਪੰਚਾਇਤ ਦੇ ਖਾਤੇ 'ਚ ਲੈਣ, ਚਾਹੇ ਕਮੇਟੀ ਬਣਾ ਲੈਣ, ਕੁਛ ਕਰਨ।
ਚੈੱਕ ਰਾਹੀਂ ਪੇਮੈਂਟ ਹੋਏਗੀ।
ਇਹ ਜਿਹੜੀ 6 ਮੈਂਬਰੀ ਕਮੇਟੀ ਬਣੂਗੀ ਉਹ ਬਾਅਦ 'ਚ ਫੈਸਲਾ ਕਰੂ।
ਘਰ ਦੇ ਗੁੱਸੇ ਨਹੀਂ ਹੋਏ ਵੀ ਇੰਨੀ ਬੋਲੀ ਦਿੱਤੀ?
ਨਹੀਂ ਜੀ, ਇਹ ਤੇ ਸ਼ੌਂਕ ਆ, ਸ਼ੌਂਕ ਵਾਸਤੇ ਤੇ ਦੁਨੀਆ ਭੱਜੀ ਫਿਰਦੀ ਆ।
ਸ਼ੌਂਕ ਵਾਸਤੇ ਦੁਨੀਆ ਭੱਜੀ ਭੱਜੀ।
ਹਾਂਜੀ, ਸ਼ੌਂਕ ਵਾਸਤੇ ਆ। ਨਾਲੇ ਇਹਦਾ ਸ਼ੌਂਕ ਦਾ ਤੇ ਇਸ ਤਰ੍ਹਾਂ ਹੀ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਜਦੋਂ ਬਾਹਰੋਂ ਕਰ ਰਹੀ ਹੈ ਬੱਚਾ ਕਰਕੇ ਆਇਆ ਤੇ ਫਿਰ ਕਹਿੰਦੇ ਬਾਪੂ ਨੂੰ ਪੁੱਛਿਆ ਸੀ?
ਹਾਂਜੀ, ਪਰ ਬਾਪੂ ਦਾ ਨਾਂ ਵੀ ਹੁੰਦਾ ਨਾ, ਜੇ ਮੰਨ ਲਓ ਬਾਪੂ ਦਾ ਨਾਂ ਹੁੰਦਾ ਤੇ ਕਰਨ ਵਾਸਤੇ ਤੇ ਸਾਰੀ ਦੁਨੀਆ ਭੱਜੀ ਫਿਰਦੀ, ਨਾ ਕਰਨ ਵਾਸਤੇ ਤੇ ਇਹ ਚੀਜ਼ਾਂ ਆਉਂਦੀਆਂ ਵੀ ਕਿਸੇ ਦਾ ਕੋਈ ਪਤਾ ਲੱਗੇ ਵੀ ਕਿਸੇ ਨੇ ਕਰਕੇ ਵਿਖਾਇਆ।
ਬੰਦਾ ਹੈਗਾ।
ਠੀਕ ਹੈ ਜੀ,
ਸਵੇਰੇ ਮੈਂ ਹੀ ਤੇ ਗਰਮ ਕਰ ਬੈਠਾ।
ਇਹ ਸਾਡੇ ਨਾਲ ਪਾਰਟੀ ਦੇ ਹੋਰ ਵੀ ਆਗੂ ਨੇ ਇੱਥੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਵੀ ਤੁਹਾਡੀ ਪਾਰਟੀ ਬੀਜੇਪੀ ਨੂੰ ਕਹਿੰਦੇ ਪਿੰਡਾਂ 'ਚ ਨਹੀਂ ਵੜਨ ਦਿੱਤਾ ਜਾ ਰਿਹਾ, ਪਰ ਤੁਹਾਡੇ ਹੀ ਪਿੰਡ ਦੇ ਇਹ ਹਰਦੁਰਵਾਲ ਦੇ ਜਿਹੜੇ ਤੁਹਾਡੇ ਪਾਰਟੀ ਦੇ ਮੈਂਬਰ ਨੇ, ਉਹਨਾਂ ਨੇ ਕਹਿੰਦੇ ਕਿ ਪੰਜਾਬ ਦਾ ਵੱਖਰਾ ਹੀ ਕੰਮ ਇੱਕ ਕਮਾਲ ਕਰਕੇ ਵਿਖਾਤਾ।
ਮੋਦੀ ਮੋਦੀ ਆਦਾ ਆਦਾ ਮੋਦੀ
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ ਸਾਰਿਆਂ ਨੂੰ ਬੋਲਦਾ ਆਪਣੇ ਪ੍ਰੈਸ ਵਾਲਿਆਂ ਨੂੰ। ਸਰ ਬਹੁਤ ਵਧੀਆ ਉਪਰਾਲਾ ਆਉਂਦਾ, ਬੜਾ ਵੱਡਾ ਦਿਲ ਹੈ, ਕੋਈ ਕੋਈ ਕਰ ਸਕਦਾ ਵਾ। ਇਹ ਕਿਸੇ ਦਾ ਨਹੀਂ, ਕਿ ਦਿਲ ਦੀ ਗੱਲ ਹੁੰਦੀ ਆ। ਕਿਸੇ ਦਾ ਭਾਈ ਨੇ ਜੋ ਬੋਲਿਆ ਵਾ ਬਹੁਤ ਵਧੀਆ, ਮੈਨੂੰ ਚੰਗਾ ਲੱਗਾ ਸਾਡੀ ਪਾਰਟੀ ਨੂੰ। ਉਹ ਸਾਰੀ ਪਾਰਟੀ ਨੇ ਕਾਂਗਰਸ ਹੋ ਗਈ, ਕੀ ਕੀਤਾ ਸਰ ਉਹਨਾਂ ਨੇ? ਕਾਂਗਰਸ ਵਾਲੇ ਆਪ ਖਾ ਗਏ, ਆਪ ਵਾਲੇ ਵੀ ਖਾਈ ਜਾ ਰਹੇ ਆ। ਇਹ ਵੀਰ ਦਾ ਬੜਾ ਉਪਰਾਲਾ ਵਾ ਕਿ ਮੈਂ ਪਿੰਡ ਦਾ ਕੁਝ ਕਰਕੇ ਵਿਖਾਵਾਂ, ਜਜ਼ਬਾ ਵਾ ਇਸ ਇਨਸਾਨ ਦਾ ਜਜ਼ਬਾ ਭਾਜੀ। ਅਸੀਂ ਆਪਣੀ ਪਾਰਟੀ ਨੂੰ ਸਾਫ ਦਿੰਦੇ ਹਾਂ ਇਹਨਾਂ ਨੂੰ, ਤਾਂ ਆਪਾਂ ਹੋਰ ਵੀ ਇਹਨਾਂ ਦੀ ਹੈਲਪ ਕਰਾਵਾਂਗੇ ਆਪਣੀ ਪਾਰਟੀ ਨੂੰ। ਇਹ ਕਿਸੇ ਕਿਸੇ ਦਾ ਜਜ਼ਬਾ ਹੁੰਦਾ ਭਾਜੀ।
ਐਮਐਲਏ ਟਿਕਟ ਦਵਾ ਦਿਓ।
ਸਰ ਵੇਖੋ, ਐਮਐਲਏ ਟਿਕਟ ਸਾਡੀ ਪਾਰਟੀ ਦਾ ਮੁੱਦਾ ਵਾ।
ਜਿੰਨੇ ਪੈਸੇ ਖਰਚਣ ਦੇ ਆ ਐਮਐਲਏ ਦੀ ਇਲੈਕਸ਼ਨ 'ਚ ਲੜਦੇ ਆ,
ਪੱਕੀ ਗੱਲ ਜੀ, ਪੱਕੀ ਗੱਲ ਜੀ, ਪੱਕੀ ਗੱਲ ਭਾਜੀ,
ਇੱਧਰ ਕਰਿਓ।
ਲੱਗਦੇ ਆ, ਹਨਾ।
ਪੱਕੀ ਗੱਲ,
ਜੇ ਬੀਜੇਪੀ ਵੱਲੋਂ ਐਮਐਲਏ ਦੀ ਟਿਕਟ ਮਿਲਦੀ ਤਾਂ ਉਹ ਵੀ ਲੜਾਂਗੇ।
ਪੱਕੀ ਗੱਲ ਜੀ, ਬਹੁਤ
2 ਕਰੋੜ ਤੇ ਕੁਝ ਵੀ ਨਹੀਂ, ਅਸੀਂ ਤਾਂ 10 ਕਰੋੜ ਵੀ ਲਾਉਣ ਨੂੰ ਤਿਆਰ ਆ, ਟਿਕਟ ਲੈ ਕੇ ਆਉਣ ਪਾਰਟੀ ਵੱਲੋਂ।
ਲਓ ਜੀ, ਪੱਕੀ ਗੱਲ ਜੀ।
ਅੱਜ ਵੀ ਇਹੀ ਗੱਲ ਹੀ, ਕੋਈ ਆਂਦਾ ਸੀ ਆਜ਼ਾਦ ਲੜੋ, ਪਰ ਅਸੀਂ ਆਖਿਆ ਵੀ ਜਿਹੜੇ ਝੰਡੇ ਥੱਲੇ ਉਹਦੀ ਇਲੈਕਸ਼ਨ ਲੜਨੀ ਆ।
ਇਹ ਦਿਲ
ਉਹ ਪੰਚਾਇਤ ਘਰ ਸਾਹਮਣੇ ਆ ਨਾ, ਉਹ ਸਾਡੇ ਵੇਲੇ ਦਾ ਬਣਿਆ, ਕਿਸੇ ਨੇ ਇੱਟ ਨਹੀਂ ਮਗਰੋਂ ਕਿਤੇ ਲਾਈ।
ਇਹ ਮੇਰੇ ਫਾਦਰ ਸਾਹਿਬ ਨੇ ਉਹਨਾਂ ਆਖਿਆ ਵੀ ਕੋਈ ਗੱਲ ਨਹੀਂ, ਜਿਹੜਾ ਵੀ ਕੰਮ ਕਰਨਾ ਹੈ ਉਹ ਪਾਰਟੀ ਦੇ ਨਾਂ ਤੇ ਹੋਏਗਾ, ਪਾਰਟੀ ਤੋਂ ਬਗੈਰ ਨਹੀਂ ਹੋਏਗਾ।
20 ਸਾਲ ਹੋ ਗਏ ਨੇ ਆਏ ਠੇਕੇ ਗਏ।
ਇਹ ਥੋੜਾ ਹੁਣ ਮੋਦੀ ਸਾਹਿਬ ਸਾਡੇ ਕਰਦੇ ਆ, ਬੜਾ ਕੁਝ ਕਰਦੇ, ਲੋਕਾਂ ਦੇ ਨਹੀਂ ਪਸੰਦ, ਪਰ ਚਲੋ ਲੋਕਾਂ ਦੀ ਜਦੋਂ ਸੁਣਨਗੇ ਆਪੇ ਸੈੱਟ ਹੋ ਜਾਊਗਾ।
ਬਾਪੂ ਜੀ ਅੱਗੇ ਆਓ। ਇਹ ਕਹਿੰਦੇ ਆ ਕਿ ਪੁੱਤਰ ਕੋਈ ਕੰਮ ਕਰਕੇ ਆਵੇ ਤੇ ਚੰਗਾ ਵੀ ਕਰੇ ਤੇ ਬਾਪੂ ਨੂੰ ਪੁੱਛਦਾ ਤੇ ਮਾੜਾ ਵੀ ਕਰੇ ਤੇ ਬਾਪੂ ਝਿੜਕਾ ਦਿੰਦਾ, ਤੇ ਬਾਪੂ ਨੂੰ ਪੁੱਛ ਲੈਂਦੇ ਆ ਕਿ ਪੁੱਤਰ ਨੇ ਕੰਮ ਕੀਤਾ ਕਿ 2 ਕਰੋੜ ਰੁਪਏ ਦੀ ਬੋਲੀ ਲਾਤੀ ਸਰਪੰਚੀ ਵਾਸਤੇ, ਤੇ ਬਾਪੂ ਜੀ ਵੀ ਨਾਲ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਕਿ ਤੁਹਾਡੇ ਪੁੱਤਰ ਨੇ ਬੋਲੀ ਲਾਈ ਹੈ, ਕਿਤੇ ਨਾਰਾਜ਼ ਤਾਂ ਨਹੀਂ ਹੋਏ ਤੁਸੀਂ?
ਆਪੇ ਲੱਗੇ ਆ ਜਾਓ।
ਨਹੀਂ, ਨਾਰਾਜ਼ ਕੋਈ ਨਹੀਂ। ਪਹਿਲੀ ਗੱਲ ਤਾਂ ਸਲਾਹ ਤੋਂ ਚੱਲਦੀ ਆ।
ਹਾਂਜੀ ਹਾਂਜੀ
ਦੂਜੀ ਗੱਲ, ਜਦੋਂ ਸਵੇਰੇ ਅਨਾਉਂਸਮੈਂਟ ਆਈ ਸੀ ਨਾ 50 ਲੱਖ ਦੀ, ਉਦੋਂ 51 ਲੱਖ ਦੀ ਆਵਾਜ਼ ਮੈਂ ਇਕੱਲੀ ਗ੍ਰੰਥੀ ਨੂੰ ਸੱਦ ਕੇ
ਹਾਂਜੀ।
ਅੱਛਾ ਜੀ, ਮਤਲਬ ਹੱਲਾਸ਼ੇਰੀ ਪੂਰੀ, ਕਹਿੰਦੇ ਪਿਓ ਦੀ ਹੱਲਾਸ਼ੇਰੀ ਪੁੱਤ ਨੂੰ ਸ਼ੇਰ ਬਣਾ ਦਿੰਦੀ, ਬਣਾਤਾ ਸ਼ੇਰ ਫਿਰ।
ਉਹ ਮੇਰੇ ਨਾਂ ਤੇ ਗਈ ਆ। 51 ਲੱਖ ਦੀ, ਹਾਂ, 51 ਲੱਖ ਤੋਂ 60 ਹੋਈ, 65 ਮੇਰੀ ਆਵਾਜ਼ ਗਈ। ਫਿਰ ਉਹ ਉੱਥੇ ਹੋ ਗਏ, ਕੋਈ ਬੰਦੇ ਹੀ ਨਹੀਂ ਕੰਮ ਦੇ ਹੈਗੇ। ਮੈਂ ਉਹ ਗੱਲ ਨਹੀਂ ਜਿਹੜੀ ਬੋਲੀ ਜਾਣਾ ਬੋਲੀ ਜਾਣਾ, ਕਿੱਦਾਂ ਬੋਲਣ ਦੇ ਤੁਹਾਨੂੰ ਮੋਬਾਈਲਾਂ 'ਚ ਵਿਖਾਈਏ, ਗਲਤ ਮਲਤ ਬੋਲਦੇ ਆ। ਮੈਂ ਗਿਆ ਨਹੀਂ, ਉਹਦੇ ਜੋ ਵੀ ਹੁੰਦਾ ਰਿਹਾ ਹੁੰਦਾ ਰਿਹਾ, ਉਹਨਾਂ ਗੱਲਾਂ ਦਾ ਮੁੱਲ ਕੋਈ ਨਹੀਂ ਉਹਨਾਂ ਨੂੰ। ਇਸ ਕਰਕੇ ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ,
ਪਿਆਰ ਨਾਲ ਆ ਜਾਓ ਯਾਰ।
ਪਿਆਰ ਨਾਲ ਜੋ ਵੀ ਆ, ਪਿਆਰ ਨਾਲ ਜ਼ਿੰਦਗੀ 'ਚ ਬੰਦਾ ਕੁਝ ਕਈ ਕੁਝ ਕਰਜ਼ੇ ਚੁੱਕੋ, ਕੁਝ ਕਰੋ, ਕੁਝ ਨਾ ਕਰੋ, ਹਨਾ, ਸ਼ੌਕੀਆ ਤੌਰ ਕਰਨਾ, ਸ਼ੌਕ ਨਾ ਕਰੋ।
ਸੋ ਮਿਸਾਲ ਕਾਇਮ ਕੀਤੀ ਹੈ ਪਿੰਡ ਹਰਦੁਰਵਾਲ ਦੇ ਆਤਮਾ ਸਿੰਘ ਉਹਨਾਂ ਨੇ, ਉਹਨਾਂ ਦੇ ਪਰਿਵਾਰ ਨੇ 2 ਕਰੋੜ ਰੁਪਏ ਦੀ ਬੋਲੀ ਸਰਪੰਚੀ ਲੈਣ ਵਾਸਤੇ ਲਗਾ ਦਿੱਤੀ ਆ। ਮੈਦਾਨ ਦੇ ਵਿੱਚ 1 ਕਰੋੜ ਰੁਪਏ ਤੱਕ ਬੋਲੀ ਲੱਗੀ ਆ ਸਾਹਮਣੇ ਵਾਲੇ ਪਾਸਿਓਂ। ਹੁਣ ਕੱਲ੍ਹ ਦਾ ਇਹਨਾਂ ਨੇ ਫੇਰ ਟਾਈਮ ਦਿੱਤਾ ਵੀ ਜੇ ਕਿਸੇ ਨੇ ਫੇਰ ਲਾਉਣੀ ਆ ਬੋਲੀ, 2 ਕਰੋੜ ਤੁਹਾਡੀ ਬੋਲੀ, ਜੇ ਕਿਸੇ ਨੇ ਵੱਧ ਕੇ ਲਗਾਉਣੀ ਆ ਤੇ ਕੱਲ੍ਹ ਫੇਰ ਆ ਜਿਓ, ਅਸੀਂ ਵੀ ਜਿਹੜਾ ਫਿਰ ਬੋਲੀ ਦਿਆਂਗੇ।
10 ਕਲਾਸ ਦਾ।
10 ਵਜੇ ਤੱਕ ਟਾਈਮ ਕਰ।
ਤੇ ਕਹਿਣ ਦਾ ਭਾਵ ਆ ਕਿ ਡੇਲੀ ਪੋਸਟ ਦੇ ਉੱਤੇ ਤੁਹਾਨੂੰ ਸਭ ਤੋਂ ਪਹਿਲਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਕਿ 2 ਕਰੋੜ ਰੁਪਏ ਦੀ ਹੁਣ ਤੱਕ ਦੀ ਪੰਜਾਬ ਦੀ ਜਦੋਂ ਦੀ ਪੰਚਾਇਤਾਂ ਦੀ ਚੋਣਾਂ ਦੀ ਅਨਾਉਂਸਮੈਂਟ ਹੋਈ ਹੈ, ਸਭ ਤੋਂ ਵੱਡੀ ਬੋਲੀ ਡੇਰਾ ਬਾਬਾ ਨਾਨਕ ਦੇ ਪਿੰਡ ਹਰਦੋਰਵਾਲ ਦੇ ਵਿੱਚ ਲਾਈ ਗਈ ਆ ਆਤਮਾ ਸਿੰਘ ਹੋਣਾ ਵੱਲੋਂ, ਜੋ ਕਿ ਬੀਜੇਪੀ।